ਹਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਲੈ ਕੇ ਚੱਲੇ ਜੀ ਗ੍ਰੇਡਰ ਤੋਂ ਸਟੋਰ 'ਚ ਟਰਾਲੀਆਂ, ਦੋ ਆਪਣੀਆਂ ਆਹ ਖੜੀਆਂ ਨੇ ਭਰੀਆਂ ਤੇ ਇੱਕ ਟਰਾਲੀ ਖੜੀ ਆ ਆਪਣੀ ਆਹ ਉਣੱਤਰ ਗੈਲ। ਤੇ ਲੈ ਕੇ ਚੱਲੇ ਆ ਸਟੋਰ 'ਚ, ਕੈਲੀਫੋਰਨੀਆ ਸਟੋਰ ਆ ਆਪਣੇ ਇੱਥੇ ਅਮਲੋਹ ਦੇ ਨਾਲੇ। ਇਹ ਆ ਸਾਰਾ ਆਪਣਾ ਬੀਜ ਆ, ਸੀ ਸਾਈਜ਼ ਆ ਇਹ ਜੀ ਫੋਰ। ਤੇ ਚੱਲਦੇ ਆ ਲੈ ਕੇ ਸਟੋਰ 'ਚ, ਵੀਡੀਓ ਨਾਲ ਬਣੇ ਰਹੋ, ਜਾ ਕੇ ਦਿਖਾਉਂਦੇ ਆ ਸਟੋਰ 'ਚ। ਵੀਰਾ ਲੈ ਕੇ ਜਾਂਦਾ ਉਹ ਦੂਈ ਟਰਾਲੀ ਤੇ ਚੱਲਦੇ ਆ ਹੁਣ। ਇਹ ਗੱਠਾਂ ਵਾਲੀ ਫੈਕਟਰੀ ਆ ਆਪਣੇ ਉਰੇ। ਸੀ ਆਰ ਡੀ ਆਈ ਉਣੱਤਰ, ਇਹ ਪਹਿਲਾਂ ਇੱਕ ਮਿੰਟ ਸਟਾਰਟ ਰੱਖਣਾ ਪੈਂਦਾ ਏ, ਫਿਰ ਮੰਨ ਲਓ ਜਿਹੜਾ ਤੇਲ ਜਾਂਦਾ ਪੰਪ 'ਚ ਹੀ, ਸਾਰਾ ਕਰੰਟ 'ਚ ਹੀ ਹੋ ਕੇ ਜਾਂਦਾ ਏ, ਸਾਰਾ ਸੈਂਸਰ ਸਿਸਟਮ ਆ। ਆ ਦੇਖੋ ਹੁਣ ਜਿਹੜਾ ਟਰੈਕਟਰ ਬਾਜ ਕਰਦਾ ਥੋੜੀ ਥੋੜੀ ਟਕ ਟਕ ਜੀ, ਇਹ ਥੋੜੀ ਬਾਜ ਚੇਂਜ ਹੋ ਜੂਗੀ, ਨਾਲ ਤੇਲ ਚੜ ਜਾਂਦਾ ਇੰਜਣ ਦਾ। ਦੋ ਦਿਨ ਹੋ ਗਏ ਖੜੇ ਨੂੰ ਟਰੈਕਟਰ ਨੂੰ। ਵੀਰਾ ਵੀ ਲੱਗਿਆ ਹੋਇਆ ਵੀਡੀਓ ਬਣਾਉਣ, ਵੀਰੇ ਦਾ ਵੀ ਚੈਨਲ ਆ, ਸਬਸਕ੍ਰਾਈਬ ਕਰ ਲਿਓ। ਡੀਆਰ ਧਨੋਆ ਦੇ ਨਾਂ ਤੇ ਆ, ਡੀਆਰ ਧਨੋਆ ਤੇਰਾਂ ਨਾਂ ਤੇ ਆ। ਜੇ ਕਿਸੇ ਵੀਰ ਨੇ ਨਹੀਂ ਸਬਸਕ੍ਰਾਈਬ ਕਰਿਆ, ਕਰਿਓ ਜਰੂਰ। ਵੀਰਾ ਵੀ ਆਲੂਆਂ ਦੇ ਰੇਟ ਰੂਟ ਬਾਰੇ ਜਾਣਕਾਰੀ ਪਾਉਂਦਾ ਰਹਿੰਦਾ, ਸਾਰੀ ਗੱਲਬਾਤ। ਆ ਦੇਖੋ ਕਿੰਨੀ ਮਿੱਟੀ ਜ਼ਿਆਦਾ ਨਿਕਲੀ ਹੋਈ ਹੈ, ਗ੍ਰੇਡਰ ਹੁੰਦਾ ਆਲੂ। ਲਿਆਏ ਜੀ ਸਟੋਰ 'ਚ ਟਰਾਲੀ। ਇਹ ਸਟੋਰ ਹਲੇ ਆਪਣੇ ਏਰੀਏ 'ਚ ਨਵਾਂ ਬਣਿਆ ਏ, ਨਾਮ ਆ ਇਹਦਾ ਕੈਲੀਫੋਰਨੀਆ ਸਟੋਰ। ਦੋ ਚਾਰ ਟਰਾਲੀਆਂ ਇਹ 'ਚ ਲਾ ਦਿੰਦੇ ਆ। ਇਹ ਕੋਈ ਨਵੀਂ ਤਕਨੀਕ ਨਾਲ ਬਣਿਆ ਹੋਇਆ ਏ। ਦੇਖਦੇ ਆ ਜਾ ਕੇ ਵੀ ਕੀ ਨਵੀਂ ਤਕਨੀਕ ਆ ਸਟੋਰ 'ਚ। ਕਾਫੀ ਟਰਾਲੀਆਂ ਖੜੀਆਂ ਨੇ ਹਲੇ ਸਟੋਰ ਲੱਗਣ ਨੂੰ, ਗ੍ਰੇਡਰ ਵੀ ਹੋ ਰਿਹਾ ਮਾਲ।
ਜੀ ਆਪਾਂ ਦੋ ਟਰਾਲੀਆਂ ਉਰੇ ਖੜਾਤੀਆਂ ਤੇ ਮੂਹਰੇ ਹੈਗੀਆਂ ਨੇ ਹਲੇ ਦੋ ਚਾਰ ਟਰਾਲੀਆਂ ਆ, ਬਾਕੀ ਤਾਂ ਗ੍ਰੇਡਰ ਹੋਣ ਨੂੰ ਖੜੀਆਂ ਨੇ। ਫਿਰ ਜਦ ਨੰਬਰ ਆਊਗਾ ਫਿਰ ਲਾਉਂਦੇ ਆ ਸਟੋਰ 'ਚ। ਤੇ ਆਪਣਾ ਗ੍ਰੇਡਰ ਤੇ ਪਿਆ ਮਾਲ ਹੋਰ ਵੀ, ਉਹ ਵੀ ਬਾਅਦ ਚੋਂ ਲੈ ਕੇ ਆਉਂਦੇ ਆ ਭਰ ਕੇ ਟਰਾਲੀਆਂ। ਆ ਦੇਖੋ, ਨਵਾਂ ਬਣਿਆ ਹੋਇਆ ਸਟੋਰ ਸਾਰਾ ਹੀ, ਹਲੇ ਚੱਲ ਰਿਹਾ ਕੰਮ ਇਹਦਾ। ਕਰਨ ਲੱਗ ਗਏ ਜੀ ਗਰੇ ਵਾਲਾ ਮਾਲ ਟਰਾਲੀ 'ਚ ਲੋਡ ਕਰਨਾ। ਗਰੇ ਵਾਲਾ ਮਾਲ ਲੱਗ ਗਏ ਟਰਾਲੀ 'ਚ ਲੋਡ ਕਰਨ ਤੇ ਟਰੱਕ ਖੜਾ, ਆਪਾਂ ਉਹ 'ਚ ਲੋਡ ਕਰ ਰਹੇ ਆ। ਇਹ ਇਹ ਭੇਜਣਾ ਕਿਸੇ ਪਾਸੇ ਹੋਰ। ਤੇ ਆਪਣਾ ਸਟੈਨਾ ਏ, ਦੜਾ ਹੀ ਭਰਿਆ ਹੋਇਆ, ਕੁਛ ਬੀਜ ਵੀ ਕੱਢਿਆ ਹੋਇਆ ਏ। ਤੇ ਬਾਕੀ ਹੁਣ ਚੱਲਦੇ ਆ ਸਟੋਰ 'ਚ। ਆਪਾਂ ਟਰਾਲੀਆਂ ਖੜਾ ਕੇ ਆਏ ਤੀ, ਖਾਲੀਆਂ ਹੋ ਗਈ ਹੋਣੀਆਂ ਨੇ। ਤੇ ਬਾਕੀ ਮੱਕੀ ਨੂੰ ਪਾਣੀ ਵੀ ਚੱਲ ਰਿਹਾ ਆਪਣਾ, ਮੋਟਰ ਚੱਲਦੀ ਆ। ਤੇ ਲੱਗਿਆ ਹੋਇਆ ਦੀ ਮੁਲਾਜ਼ਮ। ਹਾਂ ਦੋਤੀ,
ਹਾਂ,
ਕਿੱਥੇ ਵਗ ਗਿਆ ਦੀ?
ਉਹ ਪਰੀ ਆ, ਉਹ ਭੱਜੇ ਆ ਦੋ ਵਾਲੇ।
ਹੈਂ, ਜੱਸੂ ਵਾਲੀ?
ਹਾਂ, ਉਹ ਭਰੇ ਆ ਆ ਭੱਜੇ ਆ, ਉਹਨੂੰ ਪੁੱਛ।
ਆਹਾ ਫਿਰ ਆ ਉਧਰ ਭਰ ਜਾਣ ਤੇ ਫਿਰ ਇੱਧਰ ਛੱਡ ਲਈ।
ਹਾਂ, ਘੋਵੇ ਵਾਲੀ ਭਰੇ ਆਇਆ ਮੈਂ।
ਆ ਨਾਲੇ ਨਾਲੇ ਆਲੂ ਆਲੂ ਚੱਕੇ ਜਾਣਗੇ, ਆਲੂ ਚੱਕੇ ਦੇ ਨਾਲ ਨਹੀਂ ਖਾਲ ਗਿੱਲਾ ਹੋ ਜਾਣਾ, ਫਿਰ ਲੰਘ ਨਹੀਂ ਹੋਣਾ ਇਹਨਾਂ ਤੋਂ।
ਹਾਂ ਹਾਂ ਹਾਂ। ਹੂੰ, ਉਹ ਘੋਵੇ ਵਾਲੀ ਭਰੇ ਆਇਆ ਮੈਂ ਸਾਰੀ।
ਅੱਛਾ,
ਹਾਂ, ਆ ਫੁੱਲੋਂ ਤੇਰੇ ਆਇਆ ਮੈਂ ਕਾਲੇ।
ਸਾਰੀ ਜੱਸੂ ਵਾਲੀ ਕਣਕ ਭਰ ਗਈ।
ਹਾਂ ਹਾਂ, ਵਿਹਲਾ ਹੋ ਬੇ ਦੋਏ ਅੰਮਣ ਹੀ ਯਾਰੇ।
ਠੀਕ ਆ, ਹਾਲੇ ਮੱਕੀ ਬਜਾ ਦੇ ਉੱਥੇ ਜਾ ਕੇ, ਮੱਕੀ ਬਜਾ ਦੇ ਉੱਥੇ ਜਾ ਕੇ।
ਹੈਂ, ਉਹਨੇ ਆਪ ਭੱਜੇ ਆ ਮੈਨੂੰ।
ਵੀ ਕਹਿੰਦਾ ਜਾਇਆ ਹੈ।
ਹਾਂ, ਉਹਦਾ ਦੇ ਦੇ ਪਾਣੀ
ਅੱਛਾ,
ਲਾਏ ਆ।
ਟਰਾਲੀ ਗਈ ਫਸ ਸਟੋਰ 'ਚ, ਜਗ੍ਹਾ ਕੱਚੀ ਹੋਣ ਕਰਕੇ ਟਰਾਲੀ ਇੱਕੋ ਲਖਤ ਬਹਿ ਗਈ। ਤੇ ਬਾਕੀ ਅੱਠ ਟਾਂਗਾਂ ਲੱਗੀਆਂ ਹੋਈਆਂ ਨੇ ਛਿਆਲੀ ਛਿਆਲੀ ਦੀਆਂ, ਤੇ ਵਜਨ ਵੀ ਕਾਫੀ ਦੀ। ਤੇ ਇੱਕ ਟਰੈਕਟਰ ਪਾ ਕੇ ਮੂਹਰੇ ਆਪਾਂ ਦੇਖਿਆ ਜੀ ਤੋਰ ਕੇ, ਪਰ ਤੁਰੀ ਨਹੀਂ ਹੈਗੀ ਟਰਾਲੀ, ਹੋਰ ਜ਼ਿਆਦਾ ਬੈਠੀ ਜਾਂਦੀ ਆ। ਛੱਤੀ ਤੀਹ ਖੜਾ ਏ, ਇਹ ਪਾਇਆ ਦੀ ਆਪਾਂ, ਟਰੈਕਟਰਾਂ ਨੇ ਮਾਰਿਆ ਨਹੀਂ ਹੈਗਾ ਜ਼ੋਰ। ਹੁਣ ਆਪਣੀ ਦੂਈ ਟਰਾਲੀ ਹੁੰਦੀ ਆ ਖਾਲੀ, ਉਹ ਖਾਲੀ ਕਰਾ ਕੇ ਫੇਰ ਇਹ 'ਚ ਪਲਟੀ ਮਾਰਦੇ ਆ। ਤੇ ਬਾਹਲੀ ਟੇਢੀ ਹੋ ਗਈ ਟਰਾਲੀ, ਦੇਖੋ ਕਿੰਨੀ ਜ਼ਿਆਦਾ ਦਬੀ ਹੋਈ ਆ। ਸਟੋਰ ਨਵਾਂ ਬਣਨ ਕਰਕੇ ਖੇਤ ਵਾਲੀ ਜਗ੍ਹਾ ਏ, ਥੋੜ੍ਹੀ ਜਿਹੀ ਨਰਮ ਕਰਕੇ ਸਾਰੀ ਉਹ ਧਰਤੀ ਪਿੱਲ ਪਿੱਲ ਕਰਦੀ ਆ ਉਰੇ। ਬਾਕੀ ਦੂਈ ਟਰਾਲੀ ਆਪਣੀ ਲੱਗੀ ਹੋਈ ਆ ਉਹ ਸਾਹਮਣੇ, ਅੱਠ ਸੌ ਪਚਵੰਜਾ ਨਵੀਂ ਸ਼ੋਅ ਵਾਲਾ, ਖਾਲੀ ਕਰੇ ਤੇ ਕਰਾਉਂਦੇ ਆ ਪਲਟੀ।
ਆਹ ਟਰਾਲੀ ਤਾਂ ਹੋ ਗਈ ਜੀ ਆਪਣੀ ਖਾਲੀ, ਤੇ ਬਾਕੀ ਫਸੀ ਹੋਈ ਟਰਾਲੀ ਦੇਖਦੇ ਆ, ਕੱਢਦੇ ਆ। ਇੱਕ ਟੋਚਨ ਹੈਗਾ ਆਪਣੇ ਕੋਲ ਉਰੇ, ਤੇ ਬਾਕੀ ਪਿੰਡੋਂ ਮੰਗਾਇਆ ਨਹੀਂ। ਇਹ ਜੇ ਨਹੀਂ ਨਿਕਲੀ ਫਿਰ ਇਹ 'ਚ ਪਲਟੀ ਮਰਾਵਾਂਗੇ। ਉਹ ਖੜੀ ਆ ਸਾਹਮਣੇ ਉਣਹੱਤਰ ਵਾਲੀ। ਕੱਢ ਲਈ ਦੀ ਆਪਾਂ ਟਰਾਲੀ, ਪਰਲੀ ਟਰਾਲੀ 'ਚ ਮਾਲ ਪਲਟੀ ਕਰਿਆ ਦੀ, ਫੇਰ ਨਿਕਲੀ ਆ। ਇਹ 'ਚ ਪਾਇਆ ਡੇਢ ਸੌ ਗੱਟਾ ਤੇ ਲਾ ਰਹੇ ਨੇ ਲੇਬਰ ਵਾਲੇ, ਲਾ ਰਹੇ ਨੇ ਸਟੋਰ। ਬਾਕੀ ਆਹ ਟਰਾਲੀ ਹੈਗਾ ਦੋ ਸੌ ਦੇ ਲਵੇ ਗੱਟਾ, ਦੋ ਸੌ ਤੋਂ ਪਲੱਸੇ ਹੋਊਗਾ। ਫਿਰ ਆਹ ਕਰਵਾਉਂਦੇ ਆ। ਲੱਗੀ ਹੋਈ ਆ ਲੇਬਰ। ਰਾਤ ਕਰਿਆ ਇਹਦੀ ਖਾਲੀ ਸਟੋਰ 'ਚ, ਜਿਹੜਾ ਬੀਜ ਲਾਉਣਾ ਸੀ ਆਪਾਂ ਲਾਇਆ ਇਹਦੀ, ਤੇ ਅੱਜ ਸਵੇਰੇ ਫੇਰ ਲਿਆ ਟਰਾਲੀ ਗ੍ਰੇਡਰ ਤੇ। ਤੇ ਇੱਕ ਦੋ ਟਰਾਲੀਆਂ ਦਾ ਮਾਲ ਹੋਰ ਪਿਆ ਆਪਣੇ ਉਰੇ ਗ੍ਰੇਡਰ ਤੇ ਹਰੇ ਬਾਰਦਾਨੇ 'ਚ। ਇਹ ਲੋਡ ਕਰਵਾ ਕੇ ਵੀ ਸਟੋਰ ਲਾਉਣਾ ਏ। ਐਲ ਆਰ ਦਾ ਰਾਸਣ ਆ ਇਹ ਸਾਰਾ ਹੀ, ਜਿੰਨਾ ਵੀ ਹਰਾ ਥੈਲਾ ਪਿਆ। ਤੇ ਬਾਕੀ ਇੱਧਰ ਗੋਲੀ ਵੀ ਪਈ ਹੋਣੀ ਆ, ਉਹ ਵੀ ਪਿਆ ਆਪਣਾ ਪਰੇ ਚਿੱਟੇ ਥੈਲੇ ਵਾਲਾ। ਬਾਕੀ ਲੋਡ ਕਰਵਾਉਂਦੇ ਆ ਲੇਬਰ ਤੋਂ। ਆ ਵੀ ਆਪਣਾ ਹੀ ਪਿਆ ਡੀਅਰ ਪੋਟੈਟੋ। ਇਹ ਹੈਗੀ ਆ ਗੋਲੀ ਐਲ ਆਰ ਦੀ ਸਾਰੀ, ਜਿੰਨੇ ਵੀ ਚਿੱਟੇ ਬੈਗ ਨੇ। ਤੇ ਗ੍ਰੇਡਰ ਚੱਲ ਰਿਹਾ, ਇਹ ਵੀ ਆਪਣਾ ਹੀ ਮਾਲ ਮੈਨੂੰ ਲੱਗਦਾ ਗ੍ਰੇਡਰ ਹੋ ਰਿਹਾ ਚਿਪਸ ਹੋਣਾ ਥ੍ਰੀ। ਤੇ ਹਜੇ ਇੱਕ ਟਰਾਲੀ ਆ ਖੜੀ ਆ, ਤੇ ਵੀਰੇ ਹੁਣੀ ਖੜੇ ਨੇ ਇੱਧਰ। ਚਲੋ ਲੋਡ ਕਰਵਾ ਕੇ ਫਿਰ ਲੈ ਕੇ ਚੱਲਦੇ ਆ ਉੱਧਰ, ਦੇਖਦੇ ਆ। ਚੱਲਦਾ ਇਹ ਗ੍ਰੇਡਰ ਦਾ ਕੰਮ ਮਾਰੋ ਮਾਰ, ਤੇ ਸਾਡੇ ਏਰੀਏ ਤਕਰੀਬਨ ਕੰਮ ਲਵੀ ਲੱਗ ਚੱਲਿਆ। ਬਸ ਪੰਜ ਦਸ ਦਿਨ ਦਾ ਕੰਮ ਹੋਰ ਆ, ਆਲੂ ਦੀ ਪਟਾਈ ਦਾ ਗ੍ਰੇਡਰ ਗਰੂਡਰ ਸਾਰਾ ਕੁਝ ਬੰਦ ਹੋ ਜਾਣਾ। ਤੇ ਬਾਕੀ ਸਟੋਰ ਸਾਡੇ ਏਰੀਏ 'ਚ ਫੁੱਲ ਨੇ, ਕੰਪਨੀ ਵਾਲਿਆਂ ਨੇ ਲਏ ਹੋਏ ਨੇ, ਜਿਵੇਂ ਬਾਲਾ ਜੀ ਹੋ ਗਈ ਤੇ I T C, ਸਾਰਿਆਂ ਨੇ ਸਟੋਰ ਬੁੱਕ ਹੋਏ ਨੇ। ਤਾਂ ਹੀ ਆਪਾਂ ਨੂੰ ਜਾ ਕੇ ਦੂਰ ਲਾਉਣਾ ਪੈਂਦਾ ਦਸ ਪੰਦਰਾਂ ਕਿਲੋਮੀਟਰ 'ਤੇ। ਉਹ ਵੀ ਨਵਾਂ ਬਣਿਆ ਸਟੋਰ ਤਾਂ ਜਗ੍ਹਾ ਮਿਲ ਗਈ ਉੱਥੇ ਲਾਉਣ ਨੂੰ, ਨਹੀਂ ਬਹੁਤ ਮੁਸ਼ਕਲ ਦੀ ਕੰਮ। ਨਾਭੇ ਏਰੀਏ 'ਚ ਹਲੇ ਖਾਲੀ ਪਏ ਨੇ ਸਟੋਰ, ਉੱਧਰ ਤਾਂ ਮੰਨ ਲਓ ਇਕੱਲੇ ਇਕੱਲੇ ਸਟੋਰ 'ਚ ਵੀਹ ਵੀਹ ਹਜ਼ਾਰ ਰੁਪਈਆ, ਵੀਹ ਵੀਹ ਹਜ਼ਾਰ ਗੱਟਾ ਲੱਗਿਆ ਏ, ਅਤੇ ਉਹ ਆਪਾਂ ਨੂੰ ਪੈਂਦਾ ਉੱਧਰ ਦੂਰ। ਬਾਕੀ ਹੁਣ ਚੱਲਦੀ ਆ ਇਸ ਟਾਈਮ ਪਟਾਈ ਡਾਇਮੰਡ ਡੂਮੰਡ ਦੀ, ਚਿਪਸੋਨਾ ਵਨ ਥ੍ਰੀ ਦੀ, ਇਹ ਚੱਲਦੀਆਂ ਨੇ ਪਟਾਈਆਂ। ਐਲ ਆਰ ਦੀਆਂ ਤਾਂ ਤਕਰੀਬਨ ਖਤਮ ਹੋ ਚੱਲੀਆਂ। ਬਾਕੀ ਟਰਾਲੀ ਹੋ ਗਈ ਆ ਵੀ ਖਾਲੀ, ਤੇ ਫਿਰ ਲੇਬਰ ਤੋਂ ਲੋਡ ਕਰਵਾਉਂਦੇ ਆ ਟਰਾਲੀ। ਉਹ ਖੜੀ ਆ ਸਾਹਮਣੇ ਟਰਾਲੀ ਆਪਣੀ।